ਦੇਖੋ, ਸਭ ਸਰਕਾਰਾਂ ਦੀ ਨਾਕਾਮੀਆਂ ਨੇ। ਕਾਰਨ ਮੈਂ ਦੱਸ ਦਿੰਦਾ, ਥੋੜ੍ਹੀ ਦੇਰ ਪਹਿਲਾਂ ਵੀ ਨਿਰਭਇਆ ਹੱਤਿਆ ਕਾਂਡ, ਰੇਪ ਕਾਂਡ ਹੋਇਆ ਸੀ। ਜੇਕਰ ਉਦੋਂ ਹੀ ਕੋਈ ਵਧੀਆ ਜਿਹਾ ਕਾਨੂੰਨ ਜਾਂ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਂਦਾ ਤਾਂ ਲੋਕੀ ਉਸ ਤੋਂ ਡਰਦੇ। ਕਹਿੰਦੇ ਕਾਨੂੰਨ ਬਣਾਏ, ਕਿਹੜੇ ਕਾਨੂੰਨ ਬਣਾਏ ਹੈ? ਪਰਸੋਂ ਦੀ ਗੱਲ ਹੈ, ਲੁਧਿਆਣੇ ਦੇ ਵਿੱਚ ਹੀ ਦੋ ਰੇਪ ਹੋਏ ਨੇ, ਉਹ ਵੀ ਛੋਟੀ ਛੋਟੀ ਬੱਚੀਆਂ ਨਾਲ। ਕਿੱਥੇ ਸੇਫ ਹੈ ਦੱਸੋ ਤੁਸੀਂ? ਕੋਈ ਸੇਫ ਨਹੀਂ ਹੈ, ਕਾਨੂੰਨ ਦਾ ਡਰ ਰਹਿ ਨਹੀਂ ਗਿਆ ਕਿਤੇ।
ਦੇਖੋ, ਹਾਲਾਤ ਤਾਂ ਬਦਤਰ ਹੋਈ ਜਾਂਦੇ ਪਏ ਹੈ। ਇਹ ਟੋਟਲ ਸਰਕਾਰਾਂ ਨੂੰ ਆਪਾਂ ਨੂੰ ਚਾਹੀਦਾ ਹੈ ਵੀ ਸਰਕਾਰਾਂ ਅੱਗੇ ਆਉਣ। ਜਦ ਤੱਕ ਸਰਕਾਰ ਨਹੀਂ ਅੱਗੇ ਆਊਗੀ, ਜਦ ਤੱਕ ਅਸੀਂ ਕੁਝ ਨਹੀਂ ਕਰ ਸਕਦੇ।
ਮੈਡੀਕਲ ਪ੍ਰੋਫੈਸ਼ਨਲਿਸਟ ਜਿਹੜੇ ਸਿਹਤ ਵਰਕਰ ਨੇ, ਉਹਨਾਂ ਦੇ ਦਿਲਾਂ 'ਚ ਬਹੁਤ ਜ਼ਿਆਦਾ ਡਰ ਔਰ ਸਹਿਮ ਦਾ ਮਾਹੌਲ ਹੈ। ਡਿਊਟੀ ਕਰੋ, ਰਾਣੀ ਝਾਂਸੀ ਬਣੋ। ਅਗਰ ਕੋਈ ਵੀ ਤੁਹਾਡੇ ਤੇ ਇਸ ਤਰ੍ਹਾਂ ਦਾ ਅਟੈਕ ਕਰਦਾ ਹੈ ਤਾਂ ਤੁਸੀਂ ਚਾਹੇ ਉਹਦਾ ਕਤਲ ਕਰਦੇ ਹੋ, ਚਾਹੇ ਉਹਨਾਂ ਦੇ ਉੱਤੇ ਆਪਣੇ ਮਰਜ਼ੀ ਨਾਲ ਜਿੱਦਾਂ ਦਾ ਵੀ ਐਕਸ਼ਨ ਕਰਦੇ ਹੋ, ਬਾਅਦ ਵਿੱਚ ਪਬਲਿਕ, ਮੈਂ ਕੈਮਿਸਟ ਕਮਿਊਨਿਟੀ ਵੱਲੋਂ ਕਹਿੰਦਾ, ਕੈਮਿਸਟ ਕਮਿਊਨਿਟੀ ਪੂਰੇ ਇੰਡੀਆ ਦੇ ਵਿੱਚ ਉਹਨਾਂ ਦੇ ਨਾਲ ਖੜੇਗੀ।
ਵੀ ਇੰਨੇ ਜ਼ਿਆਦਾ ਦੁਖੀ ਨੇ ਸਹੀ ਮਾਇਨੇ ਦੇ ਵਿੱਚ ਬੰਦੇ, ਬੱਚੇ ਦਾ ਆਪਣੇ ਬੰਦਿਆਂ ਦਾ ਆਪਣੇ ਮਨ ਬੱਚਿਆਂ ਨੂੰ ਪੜ੍ਹਾਉਣ ਦਾ ਮਨ ਨਹੀਂ ਕਰ ਰਿਹਾ ਵੀ ਜੇ ਆਪਣੇ ਸਾਡੇ ਬੱਚਿਆਂ ਨਾਲ ਇੰਨੀਆਂ ਮਿਹਨਤਾਂ ਕਰ ਕਰਕੇ ਆਹ ਕੁਝ ਹੋਣਾ। ਗਲਤ ਸੁਸਾਇਟੀ ਦੇ ਗਲਤ ਦੋ ਚਾਰ ਵਾਰੀ ਫੜੇ ਗਏ, ਉਹਨਾਂ ਨੂੰ ਤੁਸੀਂ ਫੇਰ ਇਹੋ ਜਿਹੀਆਂ ਪੋਸਟਾਂ ਦੇ ਉੱਤੇ ਲਾ ਦਿੰਦੇ ਹੋ, ਉਹ ਬੜਾ ਗਲਤ ਹੈਗਾ। ਉਸ ਮਾਨਸਿਕਤਾ ਦੇ ਨਾਲ ਲੋਕਾਂ ਦੇ ਵਿੱਚ ਉਹ ਮਾਨਸਿਕਤਾ ਫੈਲੀ ਜਾ ਰਹੀ ਹੈ, ਜਿਹਦੇ ਨਾਲ ਇਹੋ ਜਿਹੇ ਇਹੋ ਜਿਹੇ ਕ੍ਰਾਈਮ ਆਪਾਂ ਨੂੰ ਸਾਹਮਣੇ ਦੇਖਣੇ ਪੈ ਰਹੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ Kolkata ਦੇ ਵਿੱਚ ਇੱਕ ਡਾਕਟਰ ਲੇਡੀ ਨਾਲ ਇੱਕ ਦੁਸ਼ਕਰਮ ਹੁੰਦਾ ਹੈ, ਗੈਂਗ ਰੇਪ ਹੁੰਦਾ ਹੈ, ਉਸ ਨੂੰ ਲੈ ਕੇ ਜਿਹੜਾ ਕਿ ਲਗਾਤਾਰ ਬਵਾਲ ਉੱਠਿਆ ਹੋਇਆ ਹੈ ਤੇ ਜਿਹੜਾ ਕੀ ਹੈ ਲਗਾਤਾਰ ਜਿਹੜਾ ਕਿ ਇੱਥੇ ਡਾਕਟਰ ਜਿਹੜੇ ਕਿ ਮੈਡੀਕਲ ਐਸੋਸੀਏਸ਼ਨ ਵੀ ਜਿਹੜੀ ਕੀ ਹੈ ਭੜਕੀ ਹੋਈ ਹੈ, ਭਖੀ ਹੋਈ ਦਿਖਾਈ ਦੇ ਰਹੀ ਹੈ। ਤਸਵੀਰਾਂ ਨੇ ਰੋਸ ਦਿਖਾਈ ਦੇ ਰਿਹਾ। ਅੱਜ Ludhiana ਦੇ ਭਾਰਤ ਨਗਰ ਚੌਂਕ ਦੇ ਵਿੱਚ ਜਿਹੜਾ ਕਿ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਉੱਥੇ ਦੋਸ਼ੀਆਂ ਨੂੰ ਜਿਹੜਾ ਕੀ ਹੈ ਜਲਦ ਤੋਂ ਜਲਦ ਜਿਹੜੀ ਕੀ ਹੈ ਉਹਨਾਂ ਦੀ ਮੰਗਾਂ ਜਿਹੜੀ ਕੀ ਹੈ ਕਹਿ ਰਹੇ ਨੇ ਕਿ ਫਾਂਸੀ ਦਿੱਤੀ ਜਾਵੇ ਉਹਨਾਂ ਨੂੰ, ਜਲਦ ਤੋਂ ਜਲਦ ਦੋਸ਼ੀਆਂ ਨੂੰ ਜਿਹੜੀ ਕੀ ਹੈ ਫਾਂਸੀ ਦਿੱਤੀ ਜਾਵੇ। ਇਹ ਤਸਵੀਰਾਂ ਨੇ ਐਸੋਸੀਏਸ਼ਨ ਦੀਆਂ, ਮੈਡੀਕਲ ਦੀਆਂ। ਗੱਲਬਾਤ ਕਰਾਂਗੇ, ਇੱਥੇ ਜੇ ਸਮਰਥਕ ਜੁੜੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰੀਸ਼ ਕੁਮਾਰ।
ਹਰੀਸ਼ ਜੀ, ਲਗਾਤਾਰ ਜਿਹੜਾ ਕੀ ਹੈ ਗੈਂਗ ਰੇਪ ਹੁੰਦੇ ਆ ਰਹੇ ਨੇ ਛੋਟੇ ਬੱਚਿਆਂ ਨਾਲ। ਇਹ ਹੁਣ ਰੀਸੈਂਟਲੀ ਇੱਕ Kolkata ਦੇ ਵਿੱਚ ਡਾਕਟਰ ਨਾਲ ਬੜੀ ਮੰਦਭਾਗੀ ਖਬਰ ਜਿਹੜੀ ਹੈ ਸਾਹਮਣੇ ਆਉਂਦੀ ਹੈ ਕਿ ਗੈਂਗ ਰੇਪ ਉਹਦੇ ਕੁਝ ਵਿਅਕਤੀ ਕਰਦੇ ਨੇ।
ਦੇਖੋ, ਸਭ ਸਰਕਾਰਾਂ ਦੀ ਨਾਕਾਮੀਆਂ ਨੇ। ਕਾਰਨ ਮੈਂ ਦੱਸ ਦਿੰਦਾ, ਥੋੜ੍ਹੀ ਦੇਰ ਪਹਿਲਾਂ ਵੀ ਨਿਰਭਇਆ ਹੱਤਿਆ ਕਾਂਡ, ਰੇਪ ਕਾਂਡ ਹੋਇਆ ਸੀ। ਜੇਕਰ ਉਦੋਂ ਹੀ ਕੋਈ ਵਧੀਆ ਜਿਹਾ ਕਾਨੂੰਨ ਜਾਂ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਂਦਾ ਤਾਂ ਲੋਕੀ ਉਸ ਤੋਂ ਡਰਦੇ, ਬਟ ਨਹੀਂ, ਉਦੋਂ ਵੀ ਆਪਾਂ ਇਹੀ ਪ੍ਰੋਟੈਸਟ ਕੀਤਾ, ਸਭ ਕੁਝ ਕੀਤਾ। ਗਵਰਨਮੈਂਟ ਨੇ ਕੀ ਕੀਤਾ? ਕਾਨੂੰਨ ਬਣਾਇਆ? ਕੁਝ ਨਹੀਂ ਬਣਾਇਆ। ਫਾਸਟ ਟਰੈਕ ਕੇਸ ਚਲਾਇਆ, ਬਟ ਉਸ ਤੋਂ ਬਾਅਦ ਫਿਰ ਉੱਥੇ ਹੀ ਆਰਾਮ ਨਾਲ ਉੱਥੇ ਹੀ ਹੋ ਜਾਂਦਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਇਹ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਦੋਸ਼ੀਆਂ ਨੂੰ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਹੈ? ਕਹਿੰਦੇ ਕਿ ਕਾਨੂੰਨ ਬਣਾਇਆ ਗਿਆ ਹੈ, ਜਿਹੜਾ ਕਾਨੂੰਨ BNS ਬਣਾਇਆ ਗਿਆ ਵਾ, ਉਹਦੇ ਤਹਿਤ ਕੋਈ ਵੀ ਜਿਹੜਾ ਅਪਰਾਧੀ ਅਪਰਾਧ ਨਹੀਂ ਕਰੇਗਾ, ਪਰ ਫਿਰ ਵੀ ਜਿਹੜਾ ਕਿ ਅਪਰਾਧ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦਿੰਦੇ ਆ ਰਹੇ ਨੇ।
ਦੇਖੋ ਜੀ, ਆਪਾਂ ਜ਼ਿਆਦਾ ਦੂਰ ਨਹੀਂ ਜਾਂਦੇ। ਕਹਿੰਦੇ ਕਾਨੂੰਨ ਬਣਾਏ, ਕਿਹੜੇ ਕਾਨੂੰਨ ਬਣਾਏ ਹੈ? ਪਰਸੋਂ ਦੀ ਗੱਲ ਹੈ, ਲੁਧਿਆਣੇ ਦੇ ਵਿੱਚ ਹੀ ਦੋ ਰੇਪ ਹੋਏ ਨੇ, ਉਹ ਵੀ ਛੋਟੀ ਛੋਟੀ ਬੱਚੀਆਂ ਨਾਲ। ਕਿੱਥੇ ਸੇਫ ਹੈ ਦੱਸੋ ਤੁਸੀਂ? ਕੋਈ ਸੇਫ ਨਹੀਂ ਹੈ, ਕਾਨੂੰਨ ਦਾ ਡਰ ਰਹਿ ਨਹੀਂ ਗਿਆ ਕਿਸੇ ਚੀਜ਼ ਨੂੰ।
ਕੀ ਲੱਗਦਾ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਾਵਾਂ ਭੈਣਾਂ ਬਾਹਰ ਨਿਕਲ ਸਕਦੀਆਂ?
ਕਿੱਥੇ ਨਿਕਲ ਸਕਦੇ ਜੀ? ਆਪਾਂ ਦੇਖਿਆ ਜਾਵੇ ਤਾਂ ਆਪਾਂ ਅੱਜ ਕਿੱਥੇ ਆ? ਹਰ ਇੱਕ ਗਵਰਨਮੈਂਟ ਆ ਕੇ ਕਹਿੰਦੀ ਕਿ ਲੇਡੀ ਸੇਫ ਨੇ, ਲੇਡੀ ਸੇਫ ਨੇ, 12-1 ਵਜੇ ਤੱਕ ਆਰਾਮ ਨਾਲ ਘੁੰਮ ਸਕਦੇ ਆ। ਕਿੱਥੇ ਘੁੰਮ ਸਕਦੇ ਆ? 8-9 ਵਜੇ ਤੱਕ ਰੇਪ ਹੋ ਜਾਂਦੇ, ਦਿਨ ਦਿਹਾੜੇ ਰੇਪ ਹੁੰਦੇ, ਬੱਚਿਆਂ ਨਾਲ ਤੱਕ ਰੇਪ ਹੁੰਦੇ ਨੇ ਜੀ।
ਸੋ ਬਿਲਕੁਲ ਇਹ ਹੋਰ ਵੀ ਸਮਰਥਕ ਜੁੜੇ ਨੇ, ਗੱਲਬਾਤ ਕਰਾਂਗੇ ਕਿ ਸਰ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ ਨੂੰ? ਇੰਨਾ ਮਾਹੌਲ ਗਰਮ ਗਰਮ ਆਇਆ ਹੋਇਆ ਪਿਆ ਹੈ, ਵਿਗੜ ਰਿਹਾ ਲਗਾਤਾਰ, ਮਾਵਾਂ ਭੈਣਾਂ ਤੇ ਜਿਹੜਾ ਕੀ ਹੈ ਦੁਸ਼ਕਰਮ ਕੀਤੇ ਜਾ ਰਹੇ ਉਹਨਾਂ ਦੇ ਨਾਲ।
ਦੇਖੋ, ਹਾਲਾਤ ਤਾਂ ਬਦਤਰ ਹੋਈ ਜਾਂਦੇ ਪਏ ਹੈ। ਇਹ ਟੋਟਲ ਸਰਕਾਰਾਂ ਨੂੰ ਆਪਾਂ ਨੂੰ ਚਾਹੀਦਾ ਹੈ ਵੀ ਸਰਕਾਰਾਂ ਅੱਗੇ ਆਉਣ। ਜਦ ਤੱਕ ਸਰਕਾਰ ਨਹੀਂ ਅੱਗੇ ਆਊਗੀ, ਜਦ ਤੱਕ ਅਸੀਂ ਕੁਝ ਨਹੀਂ ਕਰ ਸਕਦੇ। ਹੁਣ ਤੁਹਾਡੇ ਸਾਹਮਣੇ ਹੀ ਹੈ, ਇਹ ਤਾਂ ਰੇਪਿਸਟ ਦਾ ਮਤਲਬ ਇਹ ਨਹੀਂ ਦੇਖਦੇ ਵੀ ਕੌਣ ਹੈ। ਚੋਰੀਆਂ ਚਕਾਰੀਆਂ ਸਭ ਕੁਝ ਹੋਈ ਜਾਂਦਾ ਪਿਆ। ਦਿਨ ਨੂੰ ਆਦਮੀ ਕੋਈ ਸੇਫ ਨਹੀਂ ਹੈਗਾ। ਹਰ ਬੰਦਾ ਆਪਣੇ ਘਰੋਂ ਨਿਕਲਦਾ ਹੈ, ਇਹ ਸੋਚ ਕੇ ਨਿਕਲਦਾ ਪਤਾ ਨਹੀਂ ਰਾਤ ਨੂੰ ਅਸੀਂ ਵਾਪਸ ਆਣਾ ਜਾਂ ਨਹੀਂ ਆਣਾ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਹੈ ਜਿਹੜੇ ਜਿਹੜੇ ਕਾਨੂੰਨ ਬਣਾਉਣ, ਇੰਨੇ ਸਖਤ ਬਣਾਉਣ ਜਿਹੜੇ ਮਤਲਬ ਉਹ ਫੜਾ ਨਾਲ ਦੀ ਨਾਲ ਉਹ ਬੰਦਿਆਂ ਦੇ ਫਾਂਸੀ ਹੋਵੇ ਜਾਂ ਇਹਨਾਂ ਨੂੰ ਰੈਪਿਸਟ ਨੂੰ ਡਿਕਲੇਅਰ ਕਰਨ ਵੀ ਮਤਲਬ ਇਹ ਰੈਪਿਸਟ ਹੈਗਾ ਬੰਦਾ, ਇਹਨੂੰ ਨਾਲ ਦੀ ਨਾਲ ਇਹਨੂੰ ਫਾਂਸੀ ਹੋਈ ਜਾਵੇ।
ਮੇਰੇ ਨਾਲ ਇੱਕ ਫਾਰਮੇਸੀ ਦੇ ਮੈਡੀਕਲ ਦੇ ਡਾਕਟਰ ਵੀ ਜੁੜਦੇ ਹੋਏ। ਸਰ, ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਤਾਂ ਇੱਕ ਡਾਕਟਰ ਹੋ, ਤੁਹਾਡੇ ਨਾਲ ਇੰਟਰਨਸ ਗਰਲਸ ਵੀ ਹੁੰਦੀਆਂ ਹੋਣੀਆਂ, ਸਾਰੇ ਇੰਟਰਨ ਸਿੱਖਣ ਵੀ ਆਉਂਦੀ ਹੋਣੀਆਂ, ਕਿਸ ਤਰ੍ਹਾਂ ਦਾ ਮਹਿਸੂਸ ਕਰਦੀ ਪਈ ਅੱਜ ਕੱਲ੍ਹ?
ਮੈਡੀਕਲ ਪ੍ਰੋਫੈਸ਼ਨਲਿਸਟ ਜਿਹੜੇ ਸਿਹਤ ਵਰਕਰ ਨੇ, ਉਹਨਾਂ ਦੇ ਦਿਲਾਂ 'ਚ ਬਹੁਤ ਜ਼ਿਆਦਾ ਡਰ ਔਰ ਸਹਿਮ ਦਾ ਮਾਹੌਲ ਹੈ। ਬੜੀ ਮੰਦਭਾਗੀ ਘਟਨਾ ਹੈ ਕਿ Kolkata ਦੇ ਵਿੱਚ ਡਾਕਟਰ ਮੋਮਿਤਾ ਦੇ ਨਾਲ ਜੋ ਰੇਪ ਔਰ ਮਰਡਰ ਦਾ ਕੇਸ ਹੋਇਆ, ਉਹ ਉਸ ਸਟੇਟ ਦੇ ਵਿੱਚ ਹੋਇਆ ਹੈ, ਜਿਸ ਸਟੇਟ ਦੇ ਵਿੱਚ ਸਭ ਤੋਂ ਵੱਧ ਇੰਡੀਆ ਦੇ ਵਿੱਚ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ। ਔਰ ਹੋਰ ਵੀ ਬਦਕਿਸਮਤੀ ਦੀ ਗੱਲ ਇਹ ਹੈ ਕਿ ਉਸ ਸਟੇਟ ਦੀ ਜਿਹੜੀ ਪ੍ਰਮੁੱਖ ਹੈ, ਸੀਐਮ ਹੈ, ਉਹ ਖੁਦ ਇੱਕ ਲੇਡੀ ਹੈ। ਅਗਰ ਉਸ ਤਰ੍ਹਾਂ ਦੀ ਸਟੇਟ ਦੇ ਵਿੱਚ ਹੀ ਲੇਡੀ, ਬੱਚੀ, ਔਰਤ ਸੇਫ ਨਹੀਂ ਹੈ, ਤਾਂ ਆਪਾਂ ਕਿਸੇ ਹੋਰ ਸਟੇਟ ਦੇ ਵਿੱਚ ਕੀ ਉਮੀਦ ਕਰ ਸਕਦੇ ਹਾਂ? ਇਹ ਸਰਕਾਰਾਂ ਦੀਆਂ ਨਾਕਾਮੀਆਂ ਨੇ, ਜਿਹੜੇ ਢਿੱਲੇ ਕਾਨੂੰਨ ਨੇ ਔਰ ਦੋਸ਼ੀ ਨੂੰ ਸਜ਼ਾ ਦੇਣ ਦੇ ਵਿੱਚ 10-10, 15-15 ਸਾਲ ਲੱਗ ਜਾਂਦੇ ਆ। ਉਨੀ ਦੇਰ ਦੇ ਵਿੱਚ ਦੋਸ਼ੀ ਉਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਬਚ ਜਾਂਦਾ ਹੈ। ਇਹ ਫਾਸਟ ਟਰੈਕ ਦੇ ਵਿੱਚ ਕਾਨੂੰਨ ਬਣਨੇ ਚਾਹੀਦੇ ਆ, ਜਿਹੜੇ ਕਾਨੂੰਨ 4 ਮਹੀਨੇ, 6 ਮਹੀਨੇ ਦੇ ਵਿੱਚ ਟਾਈਮ ਬਾਉਂਡ ਹੋਣੇ ਚਾਹੀਦੇ ਆ, ਤਾਂ ਕਿ ਦੋਸ਼ੀ ਨੂੰ ਜਲਦ ਤੋਂ ਜ਼ਿਆਦਾ ਜਲਦ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਹਿੰਦੇ ਕਿ ਇਹਦੇ ਵਿੱਚ ਕੋਈ ਅਧਿਕਾਰੀਆਂ ਦਾ ਵੀ ਰੋਲ ਹੈਗਾ ਵਾ।
ਹੋ ਸਕਦਾ ਹੈ, ਇਹ ਜਾਂਚ ਕਰਨ ਦਾ ਵਿਸ਼ਾ ਹੈ, ਇਹ ਸੀਬੀਆਈ ਔਰ ਸਰਕਾਰਾਂ ਨੇ ਜਾਂਚ ਕਰਨੀ ਹੈ, ਉਹਦੇ ਵਾਸਤੇ ਅਸੀਂ ਕੁਝ ਕਹਿ ਨਹੀਂ ਸਕਦੇ। ਪਰ ਬਹੁਤ ਸਾਰੇ ਜਿਹੜੇ ਇਸ ਕੇਸ ਦੀ ਜਾਂਚ ਦੇ ਵਿੱਚ ਇਨਵੋਲਵ ਨੇ ਅਫਸਰ, ਉਹਨਾਂ ਨੇ ਇਹ ਚੀਜ਼ ਨੂੰ ਹਾਈਲਾਈਟ ਕੀਤਾ ਹੈ ਆਪਣੇ ਸੋਸ਼ਲ ਮੀਡੀਆ ਤੇ ਵੀ ਜਾਂ ਪਬਲਿਕਲੀ ਵੀ ਕਿ ਸਾਨੂੰ ਇਸ ਦੀ ਜਾਂਚ ਨੂੰ ਚੇਂਜ ਕਰਨ ਦੇ ਵਿੱਚ ਪ੍ਰੈਸ਼ਰ ਪਾਇਆ ਜਾ ਰਿਹਾ ਹੈ।
ਤੋ ਸਰ, ਜਿਹੜਾ ਇੱਕ ਉੱਥੇ ਦੀ ਜਿਹੜੀ ਚੀਫ ਸੀਐਮ ਹੈ, ਆਪ ਉਹ ਲੇਡੀ ਹੈ, ਠੀਕ ਹੈ, ਤੇ ਲੇਡੀ ਤੇ ਇੱਕ ਵਾਰ ਹੈ ਉਹਨਾਂ ਦੇ Kolkata ਦੇ ਵਿੱਚ, ਠੀਕ ਹੈ, ਤੇ ਪਰ ਕਿਤੇ ਨਾ ਕਿਤੇ ਚੁੱਪੀ ਨਹੀਂ ਸਾਧੀ ਜਾ ਰਹੀ, ਦੇਖ ਨਹੀਂ ਰਹੇ, ਚੁੱਪੀ ਸਾਧੀ ਹੋਈ ਹੈ, ਸਟ੍ਰਿਕਟ ਐਕਸ਼ਨ ਕਿਉਂ ਨਹੀਂ ਲਿੱਤਾ ਗਿਆ?
ਇਹ ਸਾਰਾ ਵੋਟ ਬੈਂਕ ਦੀ ਰਾਜਨੀਤੀ ਹੈ ਜਿਹਦੇ ਕਰਕੇ ਚੁੱਪ ਹੈ, ਜਦ ਕਿ ਇਸ ਚੀਜ਼ ਨੂੰ ਸਾਈਡ ਤੇ ਰੱਖ ਕੇ ਇੱਕ ਵਾਰੀ ਸਖਤ ਕਾਨੂੰਨ ਬਣਾਉਣਾ ਚਾਹੀਦਾ। 2019 ਦੇ ਵਿੱਚ ਹੈਦਰਾਬਾਦ ਦੇ ਵਿੱਚ ਇੱਕ ਵੈਟਰਨਰੀ ਡਾਕਟਰ ਦੇ ਨਾਲ ਰਾਤ ਨੂੰ ਗੈਂਗ ਰੇਪ ਹੋਇਆ ਸੀ, ਉਸ ਤੋਂ ਬਾਅਦ ਉਹਨੂੰ ਜਲਾ ਦਿੱਤਾ ਗਿਆ ਸੀ। ਮੈਂ ਸਲੂਟ ਕਰਦਾ ਉੱਥੇ ਦੇ ਡੀਜੀਪੀ ਸਾਹਿਬ ਨੂੰ, ਜਿਨ੍ਹਾਂ ਨੇ 9 ਦਿਨ ਦੇ ਵਿੱਚ 27 ਦਸੰਬਰ ਨੂੰ, 27 ਨਵੰਬਰ ਨੂੰ ਇਹ ਰੇਪ ਹੋਇਆ ਸੀ 6 ਦਸੰਬਰ 2019 ਨੂੰ, ਉਹਨਾਂ ਨੇ ਚਾਰੋਂ ਦੇ ਚਾਰੋਂ ਦੋਸ਼ੀਆਂ ਨੂੰ ਸ਼ੂਟ ਐਟ ਐਨਕਾਊਂਟਰ ਕਰ ਦਿੱਤਾ ਗਿਆ ਸੀ। ਉਸ ਵੇਲੇ ਕਿਸੇ ਹਿਊਮਨ ਰਾਈਟਸ ਨੇ ਉਹਦੇ ਖਿਲਾਫ ਨਹੀਂ ਬੋਲੇ ਸੀ ਜਾਂ ਕਿਸੇ ਆਪੋਜੀਸ਼ਨ ਨੇ ਉਹਦੇ ਖਿਲਾਫ ਆਵਾਜ਼ ਨਹੀਂ ਉਠਾਈ ਸੀ। ਇਸ ਤਰ੍ਹਾਂ ਦੇ ਐਕਸ਼ਨ ਹੋਣੇ ਚਾਹੀਦੇ ਆ। ਅਸੀਂ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਉਹ ਇਸ ਤਰ੍ਹਾਂ ਦੇ ਐਕਸ਼ਨ ਕਰਨ ਤਾਂ ਕਿ ਅਗਰ ਕੋਈ ਵੀ ਆਪੋਜੀਸ਼ਨ ਵਾਲਾ ਬੰਦਾ ਉਸ ਚੀਜ਼ ਨੂੰ ਫੇਵਰ ਕਰਦਾ ਤਾਂ ਉਹਦੇ ਉੱਪਰ ਵੀ ਐਕਸ਼ਨ ਹੋਣਾ ਚਾਹੀਦਾ।
ਪਰ ਕਹਿੰਦੇ ਕਿ ਜਦੋਂ ਡਾਕਟਰ ਸੀਗੇ, ਉਹ Kolkata ਜਿਹਨਾਂ ਦੁਸ਼ਕਰਮ ਹੋਇਆ, ਉਹ 2 ਵਜੇ ਆਪਣੇ ਇੱਥੇ ਆਪਣੇ ਕਿਸੇ ਦੋਸਤ ਕੋ ਗਏ। ਦੋਸਤ ਤੋਂ ਬਾਅਦ, ਉਸ ਤੋਂ ਬਾਅਦ ਜਿਹੜਾ ਕੀ ਹੈ 3:30 ਵਜੇ ਇੱਕ ਦੁਸ਼ਕਰਮ ਸ਼ੁਰੂ ਹੋਇਆ, ਉਸ ਤੋਂ ਬਾਅਦ 5 ਵਜੇ ਜਿਹੜਾ ਕੀ ਹੈ ਲਾਸ਼ ਮਿਲੀ। ਇਹ ਮਾਹੌਲ ਕੁਝ ਕਿਸ ਤਰ੍ਹਾਂ ਲੱਗਦਾ? ਕੋਈ ਪਲੈਨਿੰਗ ਵਗੈਰਾ ਤਾਂ ਲੱਗਦਾ ਕਿਸੇ, ਕੀ ਲੱਗਦਾ ਤੁਹਾਨੂੰ?
ਸੱਚਾਈ ਤਾਂ ਦੇਖੋ ਇਨਵੈਸਟੀਗੇਸ਼ਨ ਅਫਸਰ ਨੂੰ ਪਤਾ ਹੋਏਗੀ। ਜੋ ਵੀ ਫੈਲਾਇਆ ਜਾ ਰਿਹਾ ਹੈ, ਪਹਿਲਾਂ ਤਾਂ ਸੁਸਾਈਡ ਵੀ ਡਿਕਲੇਅਰ ਕੀਤਾ ਹੈ, ਉਹਦੇ ਪੇਰੈਂਟਸ ਨੂੰ ਕਿਹਾ ਕਿ ਤੁਹਾਡੀ ਬੇਟੀ ਬਿਮਾਰ ਹੈ। ਇਹ ਕਈ ਤਰ੍ਹਾਂ ਦੀਆਂ ਮਤਲਬ ਗੱਲਾਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਕੇਸ ਦੀ ਜਾਂਚ ਨੂੰ ਮੋੜਨ ਵਾਸਤੇ। ਉਹਦੇ ਵਾਸਤੇ ਸੱਚ ਸੀਬੀਆਈ ਲੱਗੀ ਹੋਈ ਹੈ, ਜਲਦ ਤੋਂ ਜਲਦ ਜਨਤਾ ਦੇ ਸਾਹਮਣੇ ਆ ਹੀ ਜਾਊਗਾ।
ਤੇ ਹੁਣ ਆ ਲਾਸਟ ਵਿੱਚ ਮੈਸੇਜ ਕੀ ਦੇਣਾ ਚਾਹੋਗੇ ਭੈਣਾਂ ਨੂੰ ਤੇ ਮਾਤਾਵਾਂ ਨੂੰ?
ਮਾਤਾ ਔਰ ਭੈਣਾਵਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੂੰਗਾ ਕਿ ਤੁਸੀਂ ਆਪਣਾ ਡਟ ਕੇ ਆਪਣਾ ਡਿਊਟੀ ਕਰੋ, ਰਾਣੀ ਝਾਂਸੀ ਬਣੋ। ਅਗਰ ਕੋਈ ਵੀ ਤੁਹਾਡੇ ਤੇ ਇਸ ਤਰ੍ਹਾਂ ਦਾ ਅਟੈਕ ਕਰਦਾ ਤਾਂ ਤੁਸੀਂ ਚਾਹੇ ਉਹਦਾ ਕਤਲ ਕਰਦੇ ਹੋ, ਚਾਹੇ ਉਹਨਾਂ ਦੇ ਉੱਤੇ ਆਪਣੇ ਮਰਜ਼ੀ ਨਾਲ ਜਿੱਦਾਂ ਦਾ ਵੀ ਐਕਸ਼ਨ ਕਰਦੇ ਹੋ, ਬਾਅਦ ਵਿੱਚ ਪਬਲਿਕ, ਮੈਂ ਕੈਮਿਸਟ ਕਮਿਊਨਿਟੀ ਵੱਲੋਂ ਕਹਿੰਦਾ, ਕੈਮਿਸਟ ਕਮਿਊਨਿਟੀ ਪੂਰੇ ਇੰਡੀਆ ਦੇ ਵਿੱਚ ਉਹਨਾਂ ਦੇ ਨਾਲ ਖੜੇਗੀ। ਬਾਕੀ ਸਰਕਾਰਾਂ ਨੂੰ ਚਾਹੀਦਾ ਕਿ ਉਹ ਜਲਦ ਤੋਂ ਜਲਦ ਸਖਤ ਕਾਨੂੰਨ ਬਣਾਉਣ ਤਾਂ ਕਿ ਸਭ ਨੂੰ ਆਪਣੀ ਸੇਫਟੀ ਦੀ ਗਰੰਟੀ ਮਿਲੇ। ਧੰਨਵਾਦ।
ਕਿਸ ਤਰ੍ਹਾਂ ਦੇਖਦੇ ਹੋ, ਅੱਜ ਕੱਲ੍ਹ ਡਾਕਟਰਸ ਵੀ ਡਰੇ ਹੋਏ ਨੇ, ਅੱਜ ਕੱਲ੍ਹ ਡਾਕਟਰ ਬਾਹਰ ਜਾਣ ਨੂੰ ਵੀ ਡਰਦੇ ਨੇ, ਇੰਟਰਨਸ ਹੁੰਦੀਆਂ ਹੈਗੀਆਂ, ਸਿੱਖਦੇ ਨੇ, ਕਿਸ ਤਰ੍ਹਾਂ ਦਾ ਮਾਹੌਲ ਦੇਖਦੇ ਇਸ ਤੇ?
ਦੇਖੋ ਜੀ, ਇਸ ਤਰ੍ਹਾਂ ਹੈ, ਜੇ ਇਹ ਜਿਹੇ ਹਾਲਤ ਰਹੇ ਤੇ ਨੈਚੁਰਲ ਆਪਣੇ ਬੱਚਿਆਂ ਨੂੰ ਕਿਵੇਂ ਮਾਪਿਓ ਭੇਜਣਗੇ? ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹਾ ਕਾਨੂੰਨ ਬਣੇ ਕਿ ਮੁੜ ਕੇ ਕੋਈ ਵੀ ਬੰਦੇ ਦੀ ਹੈਸੀਅਤ ਨਾ ਪਵੇ ਕਿਸੇ ਲੜਕੀ ਵੱਲ ਅੱਖ ਦੇਖ ਕੇ ਚੁੱਕਣ। ਤੁਹਾਨੂੰ ਵੀ ਪਤਾ ਹੈ, ਸਭ ਤੋਂ ਜਿਹੜੀ ਲੇਡੀਜ਼ ਦੇ ਡਾਕਟਰ ਹੈਗੀਆਂ, ਉਹਦੀ ਜਿਹੜੀ ਆਮ ਜੈਂਟਸ ਨਾਲੋਂ ਲੇਡੀਜ਼ ਜ਼ਿਆਦਾ ਨੇ। ਔਰ ਦੇਖੋ 24 ਆਵਰ ਡਿਊਟੀ ਕਰਦੀਆਂ, ਹੁਣ ਜਿਵੇਂ 36 ਆਵਰਸ ਇਹਨੇ ਡਿਊਟੀ ਕੀਤੀ ਔਰ ਦੇਖੋ ਫਿਰ ਵੀ ਦੇਖੋ ਇਹਨੂੰ ਕੀ ਕਰ ਦਿੱਤਾ, ਸੇਫ ਹੀ ਨਹੀਂ ਰਹੀ। ਅਸੀਂ ਚਾਹੁੰਦੇ ਹਾਂ ਬਸ ਕਾਨੂੰਨ ਇਹੋ ਜਿਹਾ ਬਣਨ ਕਿ ਸਖਤੀ ਤੋਂ ਸਖਤੀ, ਘੱਟ ਤੋਂ ਘੱਟ ਜਿਹੜਾ ਵੀ ਇਹ ਗਲਤ ਕੰਮ ਕਰੇ ਉਹਨੂੰ ਵਿਦਇਨ 7 ਡੇਜ਼ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜਾਂ ਸ਼ਰੀਆ ਕਾਨੂੰਨ ਐਸਾ ਕੀਤਾ ਜਾਵੇ ਸਖਤ, ਜਿਹੜਾ ਪਤਾ ਲੱਗੇ ਕਿ ਆਪਾਂ ਇਸ ਬੰਦੇ ਨੂੰ ਇਹਨੇ ਰੇਪ ਕੀਤਾ ਹੈ ਤੇ ਇਹਨੂੰ ਉਸੇ ਵੇਲੇ ਹੀ ਨਾਲ ਦੀ ਨਾਲ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ।
ਬਿਲਕੁਲ, ਇਹ ਤਸਵੀਰਾਂ ਨੇ, ਹੋਰ ਵੀ ਡਾਕਟਰ ਮੇਰੇ ਨਾਲ ਜੁੜ ਚੁੱਕੇ ਨੇ। ਸਰ, ਇੱਕ ਲੇਡੀ ਡਾਕਟਰ ਆਪਣਾ ਕੰਮ ਕਰਕੇ ਆ ਸੀਗੀ, ਕੰਮ ਕਰਨ ਦਾ ਹਾਰਡ ਵਰਕਿੰਗ ਕਰਕੇ ਆ ਸੀਗੀ, ਹਾਰਡ ਵਰਕ ਕਰਦੀ ਸੀਗੀ, ਉਹਨੂੰ ਕੀ ਨਤੀਜਾ ਮਿਲਿਆ? ਮੌਤ ਦਾ ਨਤੀਜਾ ਮਿਲਿਆ।
ਬੜੀ ਮੰਦਭਾਗੀ ਗੱਲ ਹੈ ਜੀ, ਬੜੀ ਮੰਦਭਾਗੀ ਗੱਲ ਹੈ। ਇਹਦੇ ਨਾਲ ਕੋਈ ਬੱਚੇ ਕਿੰਨੀ ਮਿਹਨਤ ਕਰਕੇ ਡਾਕਟਰ ਬਣਦੇ ਆ, ਕਿੰਨੀ ਮਿਹਨਤ ਕਰਕੇ ਆਪਣਾ ਕਰਦੇ ਆ, ਉਹਨੂੰ ਕੀ ਸਿਲਾ ਮਿਲਿਆ ਉਸ ਚੀਜ਼ ਦਾ? ਆਪਣੇ ਸਮਾਜ ਦੇ ਦਰਿੰਦਿਆਂ ਨੇ ਕੀ ਉਹਨੂੰ ਸਿਲਾ ਦਿੱਤਾ ਉਸ ਚੀਜ਼ ਦਾ, ਉਹਦੀ ਮਿਹਨਤ ਦਾ? ਕਿੰਨੇ ਉਹਨੇ ਮਰੀਜ਼ਾਂ ਦਾ ਇਲਾਜ ਕਰਨਾ ਸੀ, ਕਿਵੇਂ ਆਪਣੀ ਉਹਦੀ ਲਾਈਫ ਹੋਣੀ ਸੀ, ਉਹਦੀ ਲਾਈਫ ਨੂੰ ਤਬਾਹ ਕਰਕੇ ਰੱਖ, ਤਬਾਹ ਕੀ ਖਤਮ ਕਰਤਾ ਲਾਈਫ ਨੂੰ ਬਿਲਕੁਲ, ਉਹਦੇ ਪੇਰੈਂਟਸ ਦੀ ਲਾਈਫ ਨੂੰ ਖਤਮ ਕਰਤਾ। ਆਪਣਾ ਸਾਰਾ ਸਮਾਜ ਇਸ ਟਾਈਮ ਕਿਵੇਂ ਦਰਦ ਦੁੱਖ ਦੀ ਘੜੀ ਦੇ ਵਿੱਚ ਹੈਗਾ ਇੱਕ ਕਿਸਮ ਦਾ ਵੀ ਇੰਨੇ ਜ਼ਿਆਦਾ ਦੁਖੀ ਨੇ। ਸਹੀ ਮਾਇਨੇ ਦੇ ਵਿੱਚ ਬੰਦੇ ਬੱਚੇ ਦਾ ਆਪਣੇ ਬੰਦਿਆਂ ਦਾ ਆਪਣੇ ਮਨ ਬੱਚਿਆਂ ਨੂੰ ਪੜ੍ਹਾਉਣ ਦਾ ਮਨ ਨਹੀਂ ਕਰ ਰਿਹਾ ਵੀ ਜੇ ਆਪਣੇ ਸਾਡੇ ਬੱਚਿਆਂ ਨਾਲ ਇੰਨੀਆਂ ਮਿਹਨਤਾਂ ਕਰ ਕਰਕੇ ਆਹ ਕੁਛ ਹੋਣਾ ਤੇ ਆਪਾਂ ਕੀ ਕਰਾਂਗੇ। ਇਹ ਸਰਕਾਰ ਨੂੰ ਬਹੁਤ ਸਖਤ ਤੋਂ ਸਖਤ ਕਾਰਵਾਈ ਇਹਦੇ 'ਚ ਕਰਨੀ ਚਾਹੀਦੀ ਹੈ। ਐਗਜ਼ਾਮਪਲਰੀ ਉਹਨੂੰ ਕਲਪਰੇਟਸ ਨੂੰ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਬੰਦਾ ਇਹੋ ਜਿਹੀ ਮੁੜ ਕੇ ਹਿੰਮਤ ਨਾ ਕਰ ਸਕੇ ਵੀ ਕਿਸੇ ਬੱਚੇ ਦੇ ਨਾਲ ਇਹੋ ਜਿਹਾ ਕਰ ਸਕੇ। ਉਹਨੂੰ ਪਤਾ ਹੋਵੇ ਮੈਨੂੰ ਚੌਰੇ ਚੌਰਾਹੇ ਦੇ ਵਿੱਚ ਲਟਕਾ ਦੇਣਾ, ਮੈਂ ਇਹੋ ਜਿਹਾ ਕੰਮ ਨਾ ਕਰਾਂ। ਦੂਜੀਆਂ ਮੈਂ ਆਪਣੇ ਭੈਣਾਂ ਨੂੰ ਵੀ, ਆਪਣੀਆਂ ਬੱਚੀਆਂ ਨੂੰ ਵੀ ਇਹ ਸੰਦੇਸ਼ ਦਿੰਦਾ ਵੀ ਜੇ ਕੋਈ ਬੰਦਾ ਕੋਈ ਉਹਨਾਂ ਨਾਲ ਇਹੋ ਜਿਹੀ ਹਰਕਤ ਕਰਨ ਦੀ ਕੋਸ਼ਿਸ਼ ਕਰਦਾ, ਉਹਦਾ ਜਿਵੇਂ ਵਰਿੰਦਰ ਜੀ ਨੇ ਕਿਹਾ, ਉਹਦਾ ਕਤਲ ਕਰ ਦਿਓ, ਜੋ ਮਰਜ਼ੀ ਕਰ ਦਿਓ, ਕੋਈ ਗੱਲ ਨਹੀਂ ਹੈ, ਕੋਈ ਚੱਕਰ ਨਹੀਂ। ਬਾਅਦ ਸਰਕਾਰ ਆਪਣੇ ਸਾਰਾ ਸਮਾਜ ਉਹਨਾਂ ਦੇ ਨਾਲ ਹੁੰਦਾ, ਕੋਈ ਦਿੱਕਤ ਨਹੀਂ ਹੈ ਇਹਦੇ 'ਚ। ਆਪਣਾ ਜੇ ਕੋਈ ਹੁੰਦਾ ਵੱਧ ਤੋਂ ਵੱਧ ਉਹਨੂੰ ਨੁਕਸਾਨ ਪਹੁੰਚਾਓ ਬੰਦੇ ਨੂੰ, ਤਾਂ ਕਿ ਇਹੋ ਜਿਹਾ ਕ੍ਰਾਈਮ ਕਰਨ ਲੱਗਿਆ ਬੰਦਾ 100 ਵਾਰ ਸੋਚੇ। ਧੰਨਵਾਦ।
ਹਾਲਾਂਕਿ ਸਰ ਤੁਸੀਂ ਡਾਕਟਰ ਹੋ, ਤੁਸੀਂ ਅਕਸਰ ਦੇਖਦੇ ਹੁੰਦੇ ਹੋ ਕਿ ਬਾਹਰੋਂ ਬੱਚੇ ਜਿਹੜੇ ਆ ਪੜ੍ਹਨ ਆਉਂਦੇ ਹਿੰਦੁਸਤਾਨ ਦੇ ਵਿੱਚ, ਕਿ ਇੱਕ ਲਾਈਕ ਸੇਫ ਮੰਨਿਆ ਜਾਂਦਾ, ਹਿੰਦੁਸਤਾਨ ਇੱਕ ਪਰਿਵਾਰਕ ਵਾਂਗੂ ਰਹਿੰਦਾ, ਪਰਿਵਾਰ ਵਾਂਗੂ ਰਹਿੰਦਾ, ਪਰ ਇਹ ਨਤੀਜਾ ਪਰਿਵਾਰ ਦਾ।
ਪਰਿਵਾਰ ਦੇ ਵਿੱਚ ਬੰਦੇ ਆਪਾਂ ਦੇਖ ਰਹੇ ਹਾਂ ਅੱਜ ਕੱਲ੍ਹ ਨਸ਼ੇੜੀ ਬੰਦੇ ਵੱਧ ਗਏ ਹੋਏ ਆ। ਇਹੋ ਜਿਹੇ ਬੰਦੇ ਕਲਪਰੇਟਸ ਹਰ ਹਰ ਜਗ੍ਹਾ ਤੇ ਆਪਾਂ ਦੇਖਦੇ ਹਾਂ, ਬੰਦੇ ਗਲਤ ਦਿਮਾਗ ਦੇ, ਗਲਤ ਮਾਨਸਿਕਤਾ ਦੇ ਬੰਦੇ ਵਿੱਚ ਹੈਗੇ ਆ, ਜਿਨ੍ਹਾਂ ਨੂੰ ਆਪਾਂ ਨੂੰ ਸਮਾਜ ਨੂੰ ਵੀ ਪਛਾਣਨਾ ਚਾਹੀਦਾ। ਆਪਣੀ ਪਛਾਣ 'ਚ ਨਹੀਂ ਆਉਂਦੇ ਬੰਦੇ, ਉਹ ਇਹੋ ਜਿਹੀ ਹਰਕਤ ਕਰ ਜਾਂਦੇ ਆ ਕਿ ਜਿਹੜੀ ਆਪਾਂ ਸਾਰੇ ਸਮਾਜ ਨੂੰ ਦੁਖੀ ਕਰ ਜਾਂਦੇ ਆ।
ਬਿਲਕੁਲ ਲਾਸਟ ਵਿੱਚ ਕੀ ਮੈਸੇਜ ਆਉਣਾ ਡਾਕਟਰਸ ਨੂੰ, ਕਿਉਂਕਿ ਹੁਣ ਤਾਂ ਇਹ ਭਾਣਾ ਵਰਤ ਗਿਆ, ਅੱਗੇ ਦੇ ਲਈ ਕੀ ਹੋਣਾ, ਅੱਗੇ ਲਈ ਕਿਹੜੇ ਰੂਲਸ ਹੋਣੇ ਚਾਹੀਦੇ ਆ, ਅੱਗੇ ਲਈ ਕਿਹੜੇ ਸੇਫਟੀ ਹੋਣੀ ਚਾਹੀਦੀ ਹੈ?
ਐਡਮਿਨਿਸਟ੍ਰੇਸ਼ਨ ਨੂੰ ਬਹੁਤ ਜ਼ਿਆਦਾ ਸਖਤ ਹੋਣਾ ਚਾਹੀਦਾ। ਉੱਥੇ ਇਹੋ ਜਿਹਾ ਪਹਿਰਾ ਹੋਵੇ ਵੀ ਕਿਹੜਾ ਬੰਦਾ ਗਲਤ ਬੰਦਾ ਹਸਪੀਟਲ ਦੇ ਅੰਦਰ ਐਂਟਰ ਕਰ ਰਿਹਾ, ਕਿਹੜਾ ਬੰਦਾ ਗਲਤ ਨਹੀਂ ਐਂਟਰ ਕਰ ਰਿਹਾ। ਸਰਕਾਰਾਂ ਨੂੰ ਹੀ ਚਾਹੀਦਾ ਜਿਹੜੇ ਬੰਦੇ ਗਲਤ ਸੁਸਾਇਟੀ ਦੇ ਗਲਤ ਦੋ ਚਾਰ ਵਾਰੀ ਫੜੇ ਗਏ, ਉਹਨਾਂ ਨੂੰ ਤੁਸੀਂ ਫੇਰ ਇਹੋ ਜਿਹੀਆਂ ਪੋਸਟਾਂ ਦੇ ਉੱਤੇ ਲਾ ਦਿੰਦੇ ਹੋ, ਉਹ ਬੜਾ ਗਲਤ ਹੈਗਾ। ਉਸ ਮਾਨਸਿਕਤਾ ਦੇ ਨਾਲ ਲੋਕਾਂ ਦੇ ਵਿੱਚ ਉਹ ਮਾਨਸਿਕਤਾ ਫੈਲੀ ਜਾ ਰਹੀ ਹੈ, ਜਿਹਦੇ ਨਾਲ ਇਹੋ ਜਿਹੇ ਇਹੋ ਜਿਹੇ ਕ੍ਰਾਈਮ ਆਪਾਂ ਨੂੰ ਸਾਹਮਣੇ ਦੇਖਣੇ ਪੈ ਰਹੇ।
ਬਿਲਕੁਲ ਇਹ ਤਸਵੀਰਾਂ ਨੇ ਮੈਡੀਕਲ ਐਸੋਸੀਏਸ਼ਨ ਦੀ ਹੈ, ਜਿੱਥੇ ਕਿ ਅੱਜ Ludhiana ਦੇ ਵਿੱਚ ਭਾਰਤ ਨਗਰ ਚੌਂਕ ਦੇ ਵਿੱਚ ਅੱਜ ਪ੍ਰਦਰਸ਼ਨ ਕਰ ਰਹੇ ਨੇ, ਰੋਸ ਜਤਾਇਆ ਜਾ ਰਿਹਾ ਹੈ। Kolkata ਦੇ ਵਿੱਚ ਜਿਹੜਾ ਡਾਕਟਰ ਦੇ ਵਿੱਚ ਦੁਸ਼ਕਰਮ ਹੁੰਦਾ ਵਾ, ਗੈਂਗਰੇਪ ਹੁੰਦਾ ਵਾ ਇੱਕ, ਉਹਨੂੰ ਲੈ ਕੇ ਜਿਹੜਾ ਕਿ ਅੱਜ ਰੋਸ ਜਤਾਇਆ ਜਾ ਰਿਹਾ ਹੈ। Ludhiana ਦੇ ਭਾਰਤ ਨਗਰ ਚੌਂਕ ਦੇ ਵਿੱਚ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਭਾਰੀ ਸੰਖਿਆ ਦੇ ਵਿੱਚ। ਇਹ ਤਸਵੀਰਾਂ ਨੇ ਲੁਧਿਆਣੇ ਸ਼ਹਿਰ ਦੀਆਂ, ਭਾਰਤ ਨਗਰ ਚੌਂਕ ਦੇ ਵਿੱਚ ਖੜ ਕੇ ਜਿਹੜਾ ਕਿ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਮੰਗ ਕੀਤੀ ਜਾ ਰਹੀ ਹੈ ਕਿ ਲਗਾਤਾਰ ਜਿਹੜਾ ਕੀ ਹੈ ਦੋਸ਼ੀਆਂ ਨੂੰ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਏ ਤੇ ਲਗਾਤਾਰ ਜਿਹੜਾ ਕੀ ਹੈ we want justice ਦਾ ਜਿਹੜਾ ਕਿ ਨਾਰਾ ਵੀ ਲਾਇਆ ਜਾ ਰਿਹਾ ਤੇ ਮੰਗ ਇੱਕੋ ਹੀ ਹੈ, ਦੋਸ਼ੀਆਂ ਨੂੰ ਫਾਂਸੀ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਯੂਮ ਰਿਪੋਰਟ। ਧੰਨਵਾਦ।